ਲੱਖ ਲਾਹਨਤ ਤੇਰੀ ਪੰਜਾਬੀ ਹੋਣ ਤੇ ਦਲਜੀਤ ਸਿਆਂ, ਦਲਜੀਤ ਦੁਸਾਂਝ। ਦੋਸਤਾ, ਤੇਰੇ ਨਾਲੋਂ ਤਾਂ ਰਾਖੀ ਸਾਵੰਤ ਉਹ 100 ਗੁਣਾ ਚੰਗੀ ਰਹਿ ਗਈ ਆ। ਉਹਨੇ ਆਖਿਆ, ਮੈਨੂੰ ਸ਼ੁਭਕਰਨ ਦੀ ਮੌਤ ਦਾ ਅਫਸੋਸ ਆ। ਬਾਈ ਜੀ, ਉਹਨੇ ਅਡਾਨੀਆਂ ਅੰਬਾਨੀਆਂ ਨੂੰ ਠੁਕਰਾ ਦਿੱਤਾ, ਪਰ ਸਾਡੇ ਵਾਲੇ ਤਾਂ ਉਹ ਗੱਲ ਬਣੀ ਆ ਜਿਵੇਂ ਮਦਾਰੀ। ਬਾਈ ਜੀ, ਇਹਨੇ ਸਾਨੂੰ ਆਜ਼ਾਦ ਬੰਦਿਆਂ ਨੂੰ, ਪਰ ਉਹਨਾਂ ਨੇ ਇੱਕ ਗੱਲ ਸਾਬਤ ਕਰਕੇ ਵਿਖਾਤੀ ਵੀ ਇਹ ਉਹ ਕੌਮ ਆ, ਬਸ ਇਹਨਾਂ ਨੂੰ ਥੋੜ੍ਹੇ ਬਾਹਲੇ ਪੈਸਿਆਂ ਦਾ ਲਾਲਚ ਦੇ ਦਿਓ ਤੇ ਬਾਈ ਜੀ ਇਹ ਵਿਕ ਜਾਂਦੇ ਨੇ। ਬਾਈ ਜੀ, ਜਾਗਦੀਆਂ ਜ਼ਮੀਰਾਂ ਰੱਖਿਆ ਕਰੋ, ਜਾਗਦੀਆਂ ਜ਼ਮੀਰਾਂ। ਦਲਜੀਤ ਦੁਸਾਂਝ ਸਿਆਂ, ਵੇਖੋ ਰਾਖੀ ਸਾਵੰਤ ਨੇ, ਉਹਨੇ ਆਪਣੀ ਸਪੋਰਟ ਕੀਤੀ ਆ ਕਿਸਾਨਾਂ ਦੀ, ਵੀ ਉਹਨਾਂ ਦੀਆਂ ਮੰਗਾਂ ਮੰਨ ਲਾ, ਬੰਦੇ ਦਾ ਪੁੱਤ ਬਣ ਕੇ ਮੋਦੀ ਨੂੰ ਕਿਹਾ। ਤੇ ਸਾਡੇ ਵਾਲੇ ਬਾਈ ਜੀ, ਇੰਨੇ ਲੱਖ ਦੇ ਤਾ, 8 ਲੱਖ ਦੇ ਤਾ, 92 ਲੱਖ ਦੇ ਤਾ, ਪਤਾ ਨਹੀਂ। ਬਾਈ ਜੀ, ਪੈਸੇ ਨੇ ਨਾਲ ਨਹੀਂ ਜਾਣਾ, ਨਾਲ ਜਾਣੇ ਨੇ ਕੰਮ। ਵੇਖੋ, ਇੱਕ ਤਾਂ ਟੱਕਰ ਉਹਦੀ ਆਪਣੇ ਨਾਲ, ਪੰਜਾਬੀਆਂ ਦੇ ਨਾਲ, ਪਰ ਉਹਨੇ ਬਾਈ ਜੀ ਤੂੰ ਉਹਨਾਂ ਦੇ ਸ਼ੋਅ ਦੇ ਵਿੱਚ ਜਾ ਕੇ ਇਹ ਸਾਬਤ ਕਰਤਾ। ਅਸੀਂ ਇਹ ਨਹੀਂ ਆਂਹਦੇ ਚੱਲ ਤੇਰਾ ਕੰਮ ਆ, ਜਾਣਾ ਚਾਹੀਦਾ, ਪਰ ਇੱਕ ਬੰਨੇ ਤਾਂ ਆਪਣੀ ਸਿਰ ਧੜ ਦੀ ਲੱਗੀ ਹੋਏ। ਦੋਸਤੋ, ਉੱਥੇ ਪੈਸੇ ਕੋਈ ਜ਼ਿਆਦਾ ਚਿਰ ਨਹੀਂ ਟਿਕਦੇ। ਬਾਈ ਜੀ, ਉਹਨਾਂ ਰਾਖੀ ਸਾਵੰਤ ਨੇ ਆਪਣੀ ਕਿਸਾਨਾਂ ਦੀ ਫੁੱਲ ਸਪੋਰਟ ਕੀਤੀ ਆ। ਤੇ ਦਲਜੀਤ ਦੁਸਾਂਝ ਸਿਆਂ, ਸਦਾ ਵੇਖੋ ਕਲਾਕਾਰ, ਇਹ ਨਹੀਂ ਗੱਲ ਕਰ ਕਿਤੇ ਤੂੰ ਹੀ ਆ, ਤੇਰੇ ਤੋਂ ਮਸ਼ਹੂਰ ਕਲਾਕਾਰ ਹੈਗੇ ਆ ਪੰਜਾਬ 'ਚ ਜਿਹੜੇ ਚੰਗੇ ਚੰਗੇ ਤੇ ਪਰਿਵਾਰਕ ਗਾਣੇ ਗਾਉਂਦੇ ਆ। ਬਾਈ ਜੀ, ਅੱਜ ਮੂਸੇ ਵਾਲਾ ਉੱਥੇ ਹੁੰਦਾ ਬਾਈ ਜੀ, ਜੇ ਤੇਰੇ ਨਾਲੋਂ ਵੀ ਵੱਧ ਜਾਣੇ ਨੱਚਣੇ ਸੀ, ਹਨਾ, ਪਰ ਮੂਸੇ ਵਾਲਾ ਬੰਦਾ ਇਹੋ ਜਿਹਾ ਨਹੀਂ ਸੀ। ਬਾਕੀ ਉਹ ਇੱਜ਼ਤਾਂ ਵੇਂਹਦਾ ਸੀ, ਸੱਚੇ ਬੰਦਿਆਂ ਦੇ ਨਾਲ ਖੜਦਾ ਸੀ। ਬਾਈ ਜੀ, ਪਿਛਲੇ ਸਾਲ ਵੀ ਸਾਡਾ ਸ਼ੁਭਕਰਨ ਮੂਸੇ ਵਾਲਾ ਵੀ ਆਪਣੇ ਨਾਲ ਖੜਾ ਸੀ। ਤੇ ਇੱਕ ਸ਼ੁਭਕਰਨ ਬਾਈ ਜੀ, ਉਹ ਜਿਹੜਾ ਖਨੌਰੀ ਬਾਰਡਰ ਤੇ ਸਾਡੀਆਂ ਅੱਖਾਂ ਦੇ ਸਾਹਮਣੇ ਸਾਡੇ ਭਰਾ ਨੂੰ ਗੋਲੀ ਵੱਜੀ ਆ। ਬਾਈ ਜੀ, ਸਾਨੂੰ ਅਫਸੋਸ ਏ। ਤੇਰਾ ਜਾਣਾ ਤੇ ਚੱਲ ਜ਼ਰੂਰੀ ਸੀ ਕਿ ਤੂੰ ਕਲਾਕਾਰ ਏ, ਪਰ ਬਾਈ ਜੀ, ਜ਼ਮੀਰਾਂ ਜਾਗਦੀਆਂ ਰੱਖਿਆ ਕਰੋ। ਬਾਈ ਜੀ, ਉਹਨਾਂ ਨੇ ਇਹ ਦੱਸਿਆ, ਜਿਵੇਂ ਮਦਾਰੀ ਨੇ ਬਾਂਦਰ ਸੰਗਲੀ ਨਾਲ ਬੰਨ੍ਹ ਕੇ ਨਹੀਂ ਨਚਾਈ ਜਾਂਦੇ ਆ, ਉਹ ਆਂਹਦੇ ਬਾਈ ਜੀ, ਅਸੀਂ ਤੁਹਾਡਾ ਬੰਦਾ ਬਾਈ ਜੀ ਨਚਾ ਛੱਡਿਆ। ਬਾਈ ਜੀ, ਜਿਵੇਂ ਬਾਂਦਰ ਮਦਾਰੀ ਨੂੰ ਨਹੀਂ ਨਚਾਉਂਦਾ, ਉਹ ਗੱਲ ਬਣੀ ਪਈ ਆ। ਤੂੰ ਸਾਡੀ ਕੌਮ ਦੀ ਬਾਈ ਜੀ, ਤੂੰ ਜੇ ਗੱਲ ਕਰੇ ਨਾ ਬਾਈ, ਇੱਕ ਬੰਨੇ ਤਾਂ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਬੈਠੇ ਆ, 750 ਕਿਸਾਨ ਪਹਿਲਾਂ ਸ਼ਹੀਦ ਹੋਏ। ਤੇ ਬਾਕੀ ਸ਼ੁਭਕਰਨ ਨੂੰ ਬਾਈ ਜੀ ਖਨੌਰੀ ਬਾਰਡਰ ਤੇ ਸਾਡੇ ਟਰੈਕਟਰਾਂ ਦੇ ਟਾਇਰ ਪਾੜੇ ਗਏ, ਸਾਡੇ ਉੱਥੇ ਇਲਾਜ ਕਰਾਉਣ ਵਾਲੇ ਡਾਕਟਰਾਂ ਦੇ ਨਾਲ ਕੁੱਟਮਾਰ ਹੋਈ, ਹੋਰ ਬੜੇ ਬੰਦਿਆਂ ਦੇ ਨਾਲ ਅੱਥਰੂ ਗੈਸ ਦੇ ਗੋਲੇ ਸੱਟੇ ਗਏ, ਕੀ ਕੀ ਨਹੀਂ ਹੋਇਆ। ਤੇ ਤੂੰ ਗੁਰੂਆ ਥੋੜ੍ਹੇ ਬਹੁਤ ਪੈਸਿਆਂ ਤੇ ਵਿਕ ਗਿਆ। ਜਾ ਭਰਾਵਾ, ਜਾ ਭਰਾਵਾ, ਅਸੀਂ ਇਹੋ ਕਹਿ ਕੇ ਫਤਿਹ ਬੁਲਾਉਣੇ ਆ। ਬਾਈ ਜੀ, ਸਾਨੂੰ ਇਹ ਗੱਲਾਂ ਸਦਾ ਰੜਕਦੀਆਂ ਰਹਿਣਗੀਆਂ। ਬਾਈ ਜੀ, ਤੂੰ ਪੰਜਾਬੀ ਹੋਣ ਦੇ ਨਾਤੇ, ਕਿਉਂਕਿ ਇਹਨਾਂ ਦੇ ਵਿੱਚ ਬਹੁਤ ਵੱਡਾ ਦੁੱਖ ਹੈ। ਚਲੋ ਤੂੰ ਨੱਚਿਆ ਟੱਪਿਆ, ਇਹ ਸਿਰਫ ਕੀ ਆਂਹਦੇ ਹੁੰਦੇ ਆ, ਥੋੜ੍ਹਾ ਜਿਹਾ ਉਹਨਾਂ ਤੁਹਾਨੂੰ ਪੰਪ ਕੀ ਦੇਤਾ, ਉਹ ਆਂਹਦੇ ਸੀ ਤੁਹਾਡੇ ਬੰਦੇ ਅਸੀਂ ਨਚਾਉਣ ਜਾਣਦੇ ਆ। ਬਾਈ ਜੀ, ਉਹ ਤੂੰ ਸਾਬਤ ਕਰਤਾ ਵੀ ਇਹ ਨਾ ਸੋਚੀਂ ਵੀ ਮੈਂ ਉੱਥੇ ਕਿਤੇ ਕਿੱਡਾ ਕੁ ਮਸ਼ਹੂਰ ਹੋ ਗਿਆ। ਤੇਰੇ ਤੋਂ ਸਿਰਾ ਸਿਰਾ ਕਲਾਕਾਰ ਬਾਈ ਜੀ ਪੰਜਾਬ 'ਚ ਬੈਠੇ ਆ, ਜਿਹੜੇ ਆਪਣੇ ਪਰਿਵਾਰਕ ਤੇ ਹਰ ਇੱਕ ਵੀਰ ਦੇ ਨਾਲ ਘਰਾਂ 'ਚ ਬੈਠ ਕੇ ਸੁਣ ਸਕਦੇ ਆ ਜਿਨ੍ਹਾਂ ਨੂੰ। ਪਰ ਤੂੰ ਤਾਂ ਅਸਲੋਂ ਯਾਰ ਨਫਿੱਟ ਨਿਕਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।